ਲਓ ਜੀ ਬਾਈ, ਬਾਬੇ ਨਾਨਕ ਦੀ ਕਿਰਪਾ ਗੱਲ ਆਪਣਾ ਦੁੱਧ ਤੇ ਸੈਂਡਵਿਚ ਦਾ ਲੰਗਰ ਚੱਲ ਪਿਆ ਬਾਈ, ਤੇ ਸੰਗਤਾਂ ਛਕ ਰਹੀਆਂ ਬਾਈ। ਆਹ ਸਾਈਡ ਬਾਈ ਕੌਫੀ ਤਿਆਰ ਹੋ ਰਹੀ ਹੈ ਆਪਣਾ ਜਿਹੜਾ ਦੁੱਧ ਹੈ, ਤੇ ਸੈਂਡਵਿਚ ਇੱਧਰ ਤਿਆਰ ਕਰਕੇ ਰੱਖੇ ਹੋਏ ਵੀਰਾਂ ਨੇ, ਤੇ ਅੱਗੇ ਵੀ ਨਹੀਂ ਲੱਗੇ ਹੋਏ ਇੱਧਰ।
ਪੂਰੀ ਉਹ ਪੂਰੀ ਕਿੱਥੇ ਪੂਰੀ? ਮੇਰੀ ਜਾਕਟ ਦੇ ਦੇ, ਮੇਰੀ ਜਾਕਟ ਦੇ।
ਆਹ ਸਾਈਡ ਬਾਈ ਸੈਂਡਵਿਚ ਤਿਆਰ ਹੋਏ ਪਏ ਜਿਹੜੇ। ਤੇ ਬਾਈ ਧੁੰਦ ਵੀ ਆ ਗਈ, ਸਵੇਰ ਦਾ ਟਾਈਮ ਹੈ, ਜਦੋਂ ਦੋ ਵਜੇ ਉੱਠਦੇ ਜਾਂ ਧੁੰਦ ਹੈ ਨਹੀਂ, ਤੇ ਹੁਣ ਫੁੱਲ ਧੁੰਦ ਆ ਗਈ। ਹੋਰ ਅਮਨੇ ਕੀ ਹਾਲ ਹੈ? ਠੀਕ ਚੱਲਦਾ ਕੰਮ? ਮੈਨੇ ਧੁੰਦ ਆ ਗਈ। ਲੈ ਭਾਈ ਬੰਦਿਆ ਮਨਾ ਬਾਈ ਨਵਾਂ ਸਰੋਪਾ ਲਿਆ ਤਾਂ ਕਹਿੰਦੇ ਬੰਨ ਲਿਆ ਅੱਜ ਕੇਸਰੀ ਗੋਲ ਦਮਾਲੇ ਵਾਲੇ। ਹਾਂ ਨੀ ਮੈਂ ਕਿਆ ਕਹਿੰਦਾ ਬਾਈ, ਨੀ ਮੈਂ ਕਿਆ ਹਾਲ ਹੈ? ਕਹਦੇ ਠੰਡ ਲੱਗਦੀ ਹੈ? ਹਾਂ ਕੋਈ ਨਹੀਂ ਕੋਈ ਨਹੀਂ, ਨਹੀਂ ਮੈਂ ਘੰਟੇ ਕੁ ਤੱਕ ਰੋਟੀ ਖਾ ਕੇ ਆਉਂਦੇ, ਜੇ ਭੁੱਖ ਲੱਗ ਗਈ ਹੁਣ ਚੱਲਦੇ ਦੱਸ ਦੇ। ਲਓ ਜੀ ਇੱਧਰ ਵੀਰ ਨਾਲ ਹੀ ਬੈਠੇ। ਲਓ ਜੀ ਬਾਈ ਦੂਜਾ ਦੀਵਾਨ ਦਾ ਦਿਨ ਆ, ਸੰਗਤ ਦੇਖੋ।
ਭਾਈ ਕੌਣ ਹੈ? ਕਿੱਧਰ ਜਾਣਾ?
ਤੂੰ ਭੋਲਾ ਜਿਹਾ ਬਣ ਗਿਆ ਸਾਲੇ। ਆਜੋ ਗਰਮਾ ਗਰਮ ਚਾਹ, ਗੋਭੀ ਦੇ ਪਕੌੜੇ ਛਕੋ ਗਰਮਾ ਗਰਮ। ਲਓ ਜੀ ਬਾਈ, ਆਪਣੇ ਵੀਰ ਨਾਲ ਦੇ ਲੰਗਰ ਚ ਆਏ ਆ ਜੀ ਇੱਧਰ। ਇਹਨਾਂ ਦਾ ਵੀ ਬਾਈ ਟਿੱਕੀ ਦਾ ਲੰਗਰ। ਲਓ ਜੀ ਬਾਈ, ਫਾਈਨਲ ਹੋ ਗਿਆ, ਕਰਤਾ ਫਿਨਿਸ਼ ਸਾਰਾ ਕੰਮ। ਲਓ ਜੀ ਬਾਈ, ਰਾਤੀ ਘਰ ਪਹੁੰਚ ਗਏ ਤੇ ਬਾਈ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਹੈ ਵੀਰੇ, ਜਿਹਨੇ ਸੇਵਾ ਕਰੀ ਹੈ, ਜਿਹਨੇ ਲੰਗਰ ਮਾ ਦਰਸ਼ਨ ਵੀ ਦਿੱਤੇ, ਜਿਹੜਾ ਗੁਰੂ ਘਰ ਪਹੁੰਚਿਆ ਤੇ ਜਿਹਨੇ ਵੀਡੀਓ ਵੀ ਦੇਖੀ ਹੈ ਬਾਈ ਆਪਣੀ, ਸਾਰੇ ਵੀਰਾਂ ਦਾ ਬਹੁਤ ਧੰਨਵਾਦ ਹੈ। ਬਾਬਾ ਨਾਨਕ ਬਾਈ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਸਾਡਾ ਲੰਗਰ ਵੀ ਬਾਈ ਬਹੁਤ ਵਧੀਆ ਐਨ ਟਾਈਮ ਟੂ ਟਾਈਮ ਵਧੀਆ ਚੱਲਿਆ ਜੀ। ਤੇ ਰਾਤੀ ਬਾਈ ਜਦੋਂ ਘਰ ਆ ਕੇ ਤੇ ਸਵੇਰ ਟਾਈਮ ਪੈ ਕੇ ਪਤਾ ਨਹੀਂ ਲੱਗਿਆ ਬਾਈ, ਥੱਕੇ ਹਾਰੇ ਤੇ ਤਾਂ ਉੱਠ ਕੇ ਦੇਖਿਆ ਤਾਂ ਬਾਰਿਸ਼ ਹੋ ਰਹੀ ਤੀ ਬਾਈ। ਤੇ ਕਹਿਣ ਦਾ ਭਾਵ ਵੀ ਮੀਂਹ ਵੀ ਪੈ ਲਿਆ। ਤੇ ਇੱਧਰ ਮਿਲੋ ਜੀ ਸਾਡੇ ਬੱਚਿਆਂ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਵਧੀਆ।
ਵਧੀਆ।
ਤੇ ਇਹ ਵੀ ਭਾਈ ਲੇਟ ਉੱਠਿਆ, ਮੀਂਹ ਦਾ ਪਤਾ ਲੱਗਿਆ?
ਨਾ।
ਪੰਮੂ ਦਾ ਸਾਜਰੇ ਉੱਠਿਆ ਤਾਂ ਦੇਖਿਆ ਤਾਂ ਮੀਂਹ ਪੈਂਦਾ ਕਿੰਨਾ ਕੁ ਪੈਂਦਾ ਤਾ? ਥੋੜਾ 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 ਬਾਈ ਮੀਂਹ ਪੈਂਦਾ ਤਾ।
ਥੋੜਾ ਥੋੜਾ।
ਤਕਰੀਬਨ ਵੀ ਅੱਜੇ ਪਿਆ, ਤਕਰੀਬਨ ਮੰਨ ਕੇ ਚਲੋ ਥੋੜ੍ਹੇ ਦਿਨ ਪਹਿਲਾਂ ਪਿਆ ਤਾਂ ਉਹ ਵੀ ਨਾ ਪਿਆ ਨਾਲ ਲਈ, ਤਾਂ ਅੱਜ ਵੀ ਨਾ ਪਿਆ ਨਾਲ ਲਈ ਮੀਂਹ। ਹੋਰ ਫਿਰ ਠੰਡ ਹੈਗੀ ਹੈ? ਘੱਟ ਆ, ਇੰਨੀ ਨਹੀਂ ਹੈਗੀ ਕਿ ਨਹੀਂ? ਕੌਣ ਆ ਗਿਆ? ਲਓ ਜੀ, ਪਾਪਾ ਵੀ ਆ ਗਏ ਇਹਨਾਂ ਦੇ। ਹਾਂਜੀ ਬਾਈ, ਮਿਲਦਾ ਕਿਹੜਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਿਲਦਾ ਕਿਹੜਾ?
ਹਾਂ, ਮਿਲ ਤੇ ਆ ਗਏ ਬਾਈ ਘਰ ਨੂੰ ਆਪਣੇ।
ਨਾ ਨਾ ਠੀਕ ਹੈ ਬਾਈ, ਸਾਜਰੇ ਦੇ ਗਏ ਫਿਰੇ ਬਾਈ ਵੀ ਮਿਲ ਨੂੰ।
ਹਾਂ ਠੀਕ ਹੈ, ਮੀਂਹ ਪਵਾਤਾ ਇਹਨਾਂ ਨੇ,
ਠੀਕ ਹੈ ਬਾਈ। ਨੇ ਮੀਂਹ ਪਿਆ ਥੋੜਾ ਹੀ ਪਿਆ ਏ,
ਮੀਂਹ ਦੇ ਵਿੱਚ ਮਿੱਲ 'ਚ ਬਹੁਤ ਔਖਾ।
ਮਿਲ ਚ ਔਖਾ ਏ ਕਿਉਂਕਿ ਬਾਈ ਸਾਈਡ ਪਰ ਅਗਲੇ ਨੇ ਉਹ ਲਾਈ ਹੁੰਦੀ ਹੈ, ਕਹਿੰਦੇ ਟਰਾਲੇ ਨਾਲ ਮੰਜੀ ਮੰਜੀ ਗਿੱਲੀ ਹੋ ਜਾਂਦੀ ਹੈ, ਔਖਾ ਏ
ਇਹ ਜਿਹੇ ਛਤਰੀਆਂ ਵਾਲਿਆਂ ਨੂੰ ਆਪਣੇ ਵਾਲਿਆਂ ਨਾਲ ਦੇ ਨੂੰ ਬਹੁਤ ਔਖਾ।
ਇਹਨਾਂ। ਹਾਂ, ਇਹਨਾਂ ਪਾ ਪੈ ਵੀ ਨਹੀਂ ਹੁੰਦਾ, ਔਖਾ ਤਾਂ ਦੂਈ ਪਰ ਵੀ ਹੈ, ਕਿਉਂਕਿ ਜੇ ਪੈਣਾ ਏ ਤਾਂ ਔਖਾ ਹੀ ਔਖਾ ਏ।
ਮੀਂਹ
ਚੱਲਦਾ ਰਹੇ ਤਾਂ ਮਿਲ ਵਧੀਆ ਏ। ਦੋ ਦਿਨ ਖੜ ਗਿਆ, ਤਿੰਨ ਦਿਨ ਮਿਲ ਖੜ ਗਿਆ ਬਾਈ।
ਦੋ ਤਿੰਨ ਦਿਨ
ਜਿਹੜੇ ਤਿੰਨ ਦਿਨ ਉੱਥੇ ਗਏ ਤੇ ਉਹਨਾਂ ਨੂੰ ਪੁੱਛ ਕੇ ਪਤਾ ਲੱਗਦਾ ਵੀ ਕਿੰਨਾ ਔਖਾ ਕੱਟਣਾ ਬਾਈ। ਕਿਹਦੇ ਹੁੰਦੇ ਆ ਮਿਲ ਆਏ ਆ ਫਲਾਣਾ, ਚੱਲਦਾ ਰਹੇ ਵਧੀਆ, ਜੇ ਚੀਜ਼ ਖੜ ਗਈ ਫਿਰ ਔਖਾ ਏ ਕਿ ਨਹੀਂ?
ਚਲੋ ਬਈ।
ਲਓ ਜੀ ਬਾਈ, ਡੈਰੀ ਪਿੱਛੇ ਖੇਤਾਂ ਵਿੱਚ ਗੇੜਾ ਮਾਰਨ ਆਏ ਆ ਤੇ ਇਹ ਉਹ ਜਗ੍ਹਾ ਬਾਈ ਜਿੱਥੇ ਵਿਆਹ ਹੋਇਆ, ਟੈਂਟ ਵਾਲੀ ਜਗ੍ਹਾ। ਤੇ ਉਰੇ ਵੀ ਬਾਈ ਕਣਕ ਬਹੁਤ ਵਧੀਆ ਹੋ ਗਈ ਦੇਖੋ। ਪਹਿਲਾਂ ਖੇਤ ਖਾਲੀ ਖਾਲੀ ਲੱਗਦਾ ਤਾਂ ਭਰ ਗਿਆ ਹੁਣ ਬਾਈ ਤਕਰੀਬਨ ਦੇਖੋ ਸਾਰੇ ਦਾ ਸਾਰਾ। ਉੱਤੋਂ ਬਾਈ ਮੀਂਹ ਪੈ ਗਿਆ ਦੇਖੋ, ਗਿੱਲ ਵੀ ਐਨ, ਜਿਹੜੀ ਮਾੜੀ ਮੋਟੀ ਬੀਜ ਰਹਿ ਗਿਆ ਹੁਣ ਉਹ ਵੀ ਜੰਮ ਜਾਣਾ। ਬਾਕੀ ਬਾਈ ਵੈਦਰ ਚੈੱਕ ਕਰੋ, ਕਿਣਮਣ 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 ਬਰੀਕ ਬਰੀਕ ਕਿਣੀਆਂ ਪੈ ਰਹੀਆਂ, ਜਿੱਦਾਂ ਝਾੜੀ ਟਾਈਪ ਮੀਂਹ ਪੈ ਰਿਹਾ। ਆ ਦੇਖ ਲਓ ਮੋਟਰਸਾਈਕਲ ਪਰ ਤੁਹਾਨੂੰ ਪਤਾ ਲੱਗਦਾ ਹੋਣਾ ਬਾਈ, ਕਿਣਮਣ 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 ਕਿਣੀ ਹੋ ਰਹੀ ਆ। ਬਾਕੀ ਬਾਈ ਠੰਡ ਵੀ ਜ਼ਰੂਰੀ ਹੈ, ਜਿੱਕਣਾ ਫਸਲਾਂ ਏ, ਫਸਲਾਂ ਵਾਸਤੇ ਕਣਕ ਵਾਸਤੇ ਕੋਰਾ ਵੀ ਜ਼ਰੂਰੀ ਹੈ, ਇਹ ਵੀ ਪੈਣਾ ਚਾਹੀਦਾ ਬਾਈ, ਤੁਹਾਨੂੰ ਪਤਾ ਹੀ ਹੈ, ਨਹੀਂ ਤਾਂ ਫਿਰ ਡੰਡੀ ਚੜ ਜਾਂਦੀ ਕਣਕ। ਐਤਕੀ ਮੀਂਹ ਪਏ ਨਹੀਂ ਹੈਗੇ ਬਾਈ ਖੁੱਲ੍ਹ ਕੇ ਵੀ, ਉੱਦਾਂ ਠੰਡ ਹੋਈ ਨਹੀਂ ਹੈਗੀ। ਸ਼੍ਰੀ ਫਤਿਹਗੜ੍ਹ ਸਾਹਿਬ ਵੀ ਗਏ ਤੇ ਬਾਈ ਅਸੀਂ, ਉੱਥੇ ਵੀ ਦੇਖੋ ਨਹੀਂ ਇੰਨੀ ਧੁੰਦ ਪੈਂਦੀ ਹੁੰਦੀ ਸੀ ਵੀ ਐਤਕੀ ਪਈ ਨਹੀਂ ਹੈਗੀ, ਧੁੱਪ ਨਿਕਲ ਜਾਂਦੀ ਤੀ ਵੀ ਠੰਡ ਮਹਿਸੂਸ ਨਹੀਂ ਹੋਈ ਜਿੰਨੀ ਹੁੰਦੀ ਤੀ। ਉਹ ਉੱਦਾਂ ਮੀਂਹ ਪਏ ਨਹੀਂ ਹੈਗੇ ਐਤਕੀ। ਵੈਸੇ ਅੱਜ ਪੈ ਰਿਹਾ, ਬਾਕੀ ਦੇਖਦੇ ਵੀ ਕਿਆ ਸਿਸਟਮ ਬਣਦਾ ਹੈ। ਉਹ ਵੀ ਅੱਜ ਮਾੜੀ ਮਾੜੀ ਧੁੰਦ ਦਿਖਦੀ ਦੂਰ ਤੱਕ, ਨਹੀਂ ਬਾਈ ਇਦਾਂ ਦਿਖੀ ਨਹੀਂ ਹੈਗੀ। ਦੇਖੋ ਗਿਆਰਾਂ ਵਜੇ ਦਾ ਟਾਈਮ ਹੋ ਗਿਆ। ਤੇ ਬਾਕੀ ਬਾਈ ਸਾਰਾ ਕੁਝ ਵਧੀਆ ਜੀ। ਬਾਕੀ ਬਾਈ ਮਨੇ ਕੋਲ ਵੀ ਗੇੜਾ ਮਾਰ ਕੇ ਆਏ ਆ, ਮਨੇ ਦੀ ਵੀ ਜਿਹੜੀ ਰਸੋਈ ਪੈਂਦੀ ਤੇ ਉਹਦੇ ਪਲੈਂਟਰ ਪੈ ਗਿਆ, ਪੌੜੀ ਵੀ ਬਣ ਗਈ, ਵਧੀਆ ਬਣ ਗਿਆ ਪ੍ਰੋਜੈਕਟ, ਉਹ ਵੀ ਸੋਹਣਾ ਲੱਗਿਆ ਕੰਮ ਮਿਸਤਰੀ ਨੇ ਜਿਹੜਾ ਕਰਿਆ। ਬਾਕੀ ਬਾਈ ਤੁਹਾਨੂੰ ਹੁਣ ਕਣਕਾਂ ਕੰਨੀ ਵੀ ਗੇੜਾ ਮਰਾ ਦਿੰਦੇ ਆ, ਜਿਹੜੇ ਬੜੀਆਂ ਕਣਕਾਂ। ਲਓ ਜੀ ਆ ਮੋਟਰ 'ਤੇ ਪਹੁੰਚ ਗਏ ਦੇਖੋ।
ਮੋਟਰ ਪਰ ਵੀ ਬਾਈ ਇਹਦੀ ਗਰਮੀਆਂ ਗਰਮੀਆਂ 'ਚ ਪੁੱਛ ਜ਼ਿਆਦਾ ਏ, ਸਿਆਲ 'ਚ ਠੰਡ ਕਰਕੇ ਫਿਰ ਲੋਕ ਕੋਈ ਵੀ ਵੀਰ ਆਪਣੇ ਜਿਹੜੇ ਘੱਟੇ ਆਉਂਦੇ ਉਰੇ, ਤੁਹਾਨੂੰ ਪਤਾ ਹੈ। ਉਹ ਵੀ ਜੇ ਖੇਤਾਂ ਨੂੰ ਗੇੜਾ ਗੂੜਾ ਵੱਜਦਾ, ਜਿਕਣਾ ਬਾਪੂ ਹੋਇਆ, ਰਾਜੇ ਦਾ ਡੈਡੀ ਹੋਇਆ, ਮਾਸੜ ਹੋਇਆ, ਵੀਰ ਹੋਇਆ ਜਾਂ ਕੋਈ ਹੋਰ ਹੋਇਆ ਤਾਂ ਗੇੜਾ ਵੱਜ ਜਾਂਦਾ ਹੈ, ਨਹੀਂ ਫਿਰ ਆ ਨਹੀਂ ਹੁੰਦਾ ਹੈਗਾ। ਸਵੇਰ ਟਾਈਮ ਵੀ ਨਹੀਂ ਜਾ ਹੁੰਦਾ, ਕਿਉਂਕਿ ਬਾਈ ਜਿਹੜੇ ਕੱਪੜੇ ਜਾਂ ਆਪਾਂ ਨੇ ਬੂਟ ਬਾਟ ਪਾਏ ਹੁੰਦੇ ਨਾ, ਗਿੱਲੇ ਹੋ ਜਾਂਦੇ ਆ, ਉਹਦੇ ਕਰਕੇ ਫਿਰ ਸੁੱਕਦੇ ਨਹੀਂ ਹੈਗੇ। ਇਹ ਵੀ ਸ਼ਾਮ ਟਾਈਮ ਗੇੜਾ ਵੱਜਦਾ ਹੁਣ ਖੇਤਾਂ ਕੰਨੀ। ਤਕਰੀਬਨ ਕਣਕਾਂ ਤਾਂ ਬਾਈ ਹੁਣ ਜਿਹੜੀਆਂ ਪਹਿਲਾਂ ਬੀਜ ਹੋਈਆਂ ਪਈਆਂ ਏ, ਉਹ ਤਾਂ ਫੁੱਲ ਐਨ ਕਹਿ ਦੋ ਵੀ ਐਨ ਓਕੇ ਰਿਪੋਰਟ ਖੜੀਆਂ ਐਨ, ਕੱਦ ਵੀ ਫੁੱਲ ਕੱਢ ਗਈਆਂ ਤੇ ਉੱਦਾਂ ਵੀ ਐਨ ਵਧੀਆ ਏ। ਰੇਹ ਪੈ ਗਏ ਤੇ ਬਾਈ ਉਹਨਾਂ ਦੇ ਵਿੱਚ ਦੋ, ਬਾਕੀ ਹੁਣ ਗਿੱਲ ਜੀ ਹੋਣੀ ਪੀ ਆਰ ਏ ਹੁਣ ਵੀ ਪੈ ਸਕਦਾ, ਸਿਸਟਮ ਸਾਰੇ ਹੀ ਲੋਟ ਆਏ ਨੇ। ਬਾਕੀ ਇਧਰ ਵਿੱਕੀ ਬਾਈ ਇਹਨਾਂ ਨੇ ਬਾਈ ਵੱਢ ਲਾਤਾ। ਤੇ ਬਾਕੀ ਪ੍ਰੋਜੈਕਟ ਇਹਨਾਂ ਨੇ ਬਾਈ ਜਿਹੜਾ ਹੋਰ ਆ ਨਾ, ਸਾਗ ਸੂਗ ਬਣਾਉਣਾ ਏ ਤਾਂ ਦੁਬਾਰਾ ਵਿੱਚ ਬੂਟੇ ਛੱਡ ਲਏ ਕਿਤੇ ਕਿਤੇ, ਫਿਰ ਦੂਈ ਵਾਰ ਨਹੀਂ ਜੇ ਸਾਰੇ ਵੱਢ ਲਵੇ ਸਾਗ ਨਹੀਂ ਹੁੰਦਾ ਇਹ ਐਨ। ਦੂਈ ਵਾਰ ਵੀ ਦੇਖਿਓ ਯਾਰ ਵੱਢ ਹੋਣਾ ਏ, ਪੂਰੀ ਰੌਣਕ ਦੇਣੀ ਇਹਨੇ ਵਿੱਚ ਜਿਹੜੇ ਛੱਡੇ ਪਏ ਬੂਟੇ ਆ, ਸਾਗ ਦੇ ਫੁੱਲ ਕੰਮ ਆਉਣੇ ਆ। ਬਾਕੀ ਬਾਈ ਮਾਰਨਿੰਗ ਟਾਈਮ ਜਿਹੜਾ ਦਸ ਗਿਆਰਾਂ ਵਜੇ ਚਲੋ ਹੋਰ ਸਾਜਰੇ ਖੇਤਾਂ ਪਾ ਕੇ ਸ਼ੁੱਧ ਆਕਸੀਜਨ, ਉੱਪਰ ਤੇ ਠੰਡੀ ਠੰਡੀ ਹਵਾ। ਇਹ punjab 'ਚ ਬਾਈ ਚੀਜ਼ਾਂ ਮਿਲਦੀਆਂ, ਬਾਹਰ ਤਾਂ ਬਾਈ ਬੰਦੇ ਨੂੰ ਕਹਿੰਦੇ ਕੰਮੇ ਇੰਨਾ ਵੀ ਵਿਹਲ ਨਹੀਂ ਹੈਗਾ, ਕੰਮ ਤੇ ਘਰ, ਘਰ ਤੇ ਕੰਮ, ਥਕਾਵਟ ਹੋ ਜਾਂਦੀ ਬੰਦੇ ਨੂੰ, ਫਿਰ ਬਹੁਤਾ ਘੁੰਮ ਫਿਰ ਨਹੀਂ ਹੁੰਦਾ। punjab 'ਚ ਰਹਿ ਕੇ ਚਲੋ ਸਾਡੇ ਵਰਗੇ ਮਹਾਰਾਜ ਦੇ ਦਰਸ਼ਨ ਕਰਿਆ ਬਾਈ, ਇਹ ਵੀ ਕਿਸੇ ਕਿਸੇ ਨੂੰ ਨਸੀਬ ਹੁੰਦੇ ਬਾਈ। ਨਹੀਂ ਬਹੁਤ ਲੋਕ ਹੈ ਵੀ ਜਿਹੜੇ ਤਰਸਦੇ ਆ ਵੀ ਅਸੀਂ ਵੀ ਗੁਰੂ ਘਰ ਜਾਈਏ, ਮੱਥਾ ਟੇਕ ਕੇ ਆਈਏ। ਸਬਰ ਕਰਦੇ ਬਸ, ਜਦੋਂ ਆਉਂਗੇ ਉਹਨਾਂ ਨੂੰ ਵੀ ਮੌਕਾ ਮਿਲੂਗਾ। ਬਾਕੀ ਬਾਈ ਹਵਾ ਵੀ ਚੱਲ ਵੀ ਦੇਖੋ। ਬਾਕੀ ਬਾਈ ਜੱਗਾ ਵੀ ਹੁਣੇ ਆਇਆ, ਸਰ ਵੀ ਤੋਂ ਗਿਰ ਗਿਆ ਪਤਾ। ਇਹਨਾਂ ਨੂੰ ਵੀ ਤਿੰਨ ਦਿਨ ਹੋ ਗਏ ਮੇਲੇ 'ਚ, ਇਹ ਵੀ ਵਿਚਾਰੇ ਤੰਗ ਹੋ ਗਏ ਹੋਣੇ ਆ। ਉਹ ਵੀ ਕਹਿੰਦਾ ਰਾ ਵੀ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਜਾਣਾ ਹੈ, ਉਹ ਵੀ ਮਜਬੂਰੀ ਕਰਕੇ ਬਾਈ ਫਸ ਗਿਆ ਥੋੜ੍ਹਾ ਜਿਹਾ। ਉੱਥੇ ਵੀ ਵੀਰ ਆਏ ਤੇ ਕਈ ਪੁੱਛ ਰਹੇ ਤੇ ਵੀ ਜੱਗਾ ਨਹੀਂ ਆਇਆ। ਜੱਗਾ ਬਾਈ ਥੋੜ੍ਹਾ ਜਿਹਾ ਬਿਜੀ ਤਾਂ ਗੰਨੇ ਕਰਕੇ, ਪਰਚੀ ਆ ਗਈ ਅਚਾਨਕ, ਫਿਰ ਉਧਰ ਤੇ ਮਿਲ ਖੜ ਗਿਆ, ਉਹਦੇ ਕਰਕੇ ਟਾਈਮ ਨਹੀਂ ਲੱਗਿਆ ਹੈਗਾ। ਚਲੋ ਕੋਈ ਨਹੀਂ ਬਾਈ, ਫਿਰ ਜਾ ਆਉਂਗਾ ਕਿਤੇ ਨੇ, ਫਿਰ ਜਾ ਕੇ ਉਹਨੂੰ ਮੱਥਾ ਟਿਕਾ ਲਿਆਉਂਗਾ, ਜੇ ਟਾਈਮ ਲੱਗਿਆ ਫਿਰ ਜਾ ਕੇ ਆਵਾਂਗੇ। ਬਾਕੀ ਬਾਈ ਚੱਲਦੇ ਹੁਣ ਫੇਰ ਘਰ ਨੂੰ। ਰੋਟੀ ਪਾਣੀ ਹਲੇ ਛਕਿਆ ਨਹੀਂ ਹੈਗਾ, ਹੁਣ ਜਾ ਕੇ ਛਕਦੇ ਆ। ਸਾਜਰੇ ਤਕਰੀਬਨ ਬਾਈ ਅੱਠ ਨੌ ਵਜੇ ਉੱਠ ਹੋਇਆ, ਉਹਤੇ ਬਾਅਦ ਉਹ ਮਾੜਾ ਮੋਟਾ ਇੱਧਰ ਨੂੰ ਘੁੰਮਣ ਚਲੇ ਗਏ, ਰੋਟੀ ਖਾ ਨਹੀਂ ਹੋਈ ਤੇ ਇੰਨੀ ਭੁੱਖ ਵੀ ਨਹੀਂ ਹੈਗੀ, ਹੁਣ ਥੋੜ੍ਹੀ ਜਿਹੀ ਭੁੱਖ ਜਿਹੀ ਲੱਗੀ ਆ। ਚੱਲਦੇ ਘਰ ਨੂੰ ਤੇ ਲੰਗਰ ਪਾਣੀ ਛਕਦੇ ਆ ਸਾਰੇ ਜਾਣੇ। ਬਾਈ ਹੁਣ ਥੱਕੇ ਵੇ ਜਿਹੜੇ ਵੀਰ ਆਪਣੇ ਆਏ ਆ, ਹਲੇ ਬਹੁਤ ਘੱਟ ਦਿਖੇ ਆ, ਬਾਕੀ ਸਾਰੇ ਘਰੇ ਆ।
ਮੋਟਰ ਪਰ ਵੀ ਬਾਈ ਐਨ ਸਫਾਈ ਜੀ ਉਹੀ ਵੀ ਇੱਕ ਤਰ੍ਹਾਂ ਦੀ, ਹਲ ਵੀ ਐਨ ਟਿਕਾਣੇ ਲੱਗ ਗਏ ਜਿਹੜੇ ਬਾਈ ਤੇਰਾ ਬਣਾਏ ਤੇ ਦੇਖੋ। ਇੱਕ ਉਹ ਖੜੇ ਰਾਜੂ ਬਾਈ ਵਾਲੇ। ਬਾਕੀ ਹੁਣ ਉਸ ਉਸ ਖਰਾਬ ਕਰਦੀ ਚੀਜ਼ਾਂ ਨੂੰ ਥੋੜ੍ਹੀ ਜਿਹੀ, ਹੋਰ ਕੋਈ ਚੱਕਰ ਨਹੀਂ ਬਾਈ। ਉਸ ਤੇ ਪਾਣੀ ਜਿਹੜਾ ਹੁੰਦਾ ਆ। ਡੈਡੀ ਨੇ ਬਾਈ ਫਸਲਬਾੜੀ ਬੀਜੀ ਵੀ ਹੋਣੀ ਦੇਖੋ, ਗੋਭੀ, ਗਾਜਰਾਂ, ਧਨੀਆ, ਪਾਲਕ, ਮੇਥੀ, ਪਿਆਜ਼, ਲਸਣ। ਬਾਕੀ ਆਪਾਂ ਨੇ ਵੀ ਬੀਜੀ ਵੀ ਬਾਈ, ਬਾਪੂ ਨੇ ਉੱਧਰ ਮੂਲੀਆਂ, ਮੇਥੇ, ਸ਼ਲਗਮਾਂ ਜੋ ਵੀ ਹੈ ਤੁਹਾਡਾ, ਧਨੀਆ। ਇੱਕੋ ਸਾਈਡ ਪਰ ਲਾਇਆ ਪ੍ਰੋਜੈਕਟ, ਉੱਥੇ ਜਾ ਨਹੀਂ ਹੋਇਆ, ਉਹ ਵੀ ਕਿਤੇ ਨੇ ਜਾ ਕੇ ਦੇਖ ਕੇ ਆਉਂਗੇ। ਹੁਣ ਫਿਰ ਇੱਧਰ ਨੂੰ ਤੁਹਾਨੂੰ ਪਤਾ ਵੀ ਕੱਪੜੇ ਗਿੱਲੇ ਹੋ ਜਾਣੇ, ਤਾਂ ਕਰਕੇ ਜਾ ਨਹੀਂ ਹੋਣਾ। ਆ ਵਿਆਹ ਵਾਲਾ ਸਿਸਟਮ ਪਿਆ ਬਾਈ, ਜਿਹੜੀ ਪਲਾਸਟਿਕ ਆ ਪਲਾਸਟਿਕ ਨਹੀਂ ਗਲਦੀ ਹੈਗੀ, ਜਿੱਥੇ ਪਈ ਆ ਉੱਥੇ ਹੀ ਪਈ ਆ ਇਹ। ਬਾਕੀ ਤਕਰੀਬਨ ਬਾਈ ਬਹੁਤ ਜ਼ਿਆਦਾ ਚੁੱਕ ਵੀ ਦਿੱਤੀ ਦੀ ਖੇਤਮਾਂ ਤੇ, ਜਿੱਥੇ ਢੇਰ ਲਾਇਆ ਪਤਾ ਉੱਥੇ ਰਹਿ ਗਈ ਥੋੜ੍ਹੀ ਬਹੁਤੀ, ਇਹ ਫੂਕੇ ਨਹੀਂ ਹੋਈ। ਹੌਲੀ ਹੌਲੀ ਰੂਟਾਵੇਟਰ ਨੇ ਜਾਂ ਵੱਢਣੀ ਆ ਜਾਂ ਹੌਲੀ ਹੌਲੀ ਆਪਣੇ ਆਪ ਗਲ ਕੇ ਸੈੱਟ ਹੋਣੀ ਆ। ਦੇਖਿਓ ਹੁਣ ਤੁਹਾਨੂੰ ਦਿਖਾਉਂਦੇ ਬਾਈ ਕਿੰਨਾ ਕੁ ਮੀਂਹ ਪੈ ਰਿਹਾ ਹੈ। ਆਪਾਂ ਮੋਟਰਸਾਈਕਲ ਪਾ ਤੇ ਗਏ ਤੇ ਦੋ ਕੁ ਮਿੰਟ ਹੋ ਗਏ ਜਾਂ ਸੀਟ ਸੁੱਕੀ ਤੀ। ਆਹ ਹੁਣ ਦੇਖੋ ਜੀ ਇੰਨਾ ਕੁ ਮੀਂਹ ਪੈ ਰਿਹਾ। ਛਿੱਟੇ ਵਾਲੀ ਕਣਕ ਵੈਸੇ ਬਾਈ ਹੁੰਦੀ ਵਧੀਆ ਹੈ। ਆਹ ਦੇਖੋ ਇੱਧਰ ਰਾਜੂ ਬਾਈ ਨੇ ਬੀਜੀ ਵੀ ਹੈ, ਇਹ ਮੂੰਹ ਨੂੰ ਲੱਗਦੀ ਐ, ਵਧੀਆ ਹੁੰਦੀ ਹੈ। ਉਹ ਤਾਇਆ ਜਾ ਰਿਹਾ ਜੀ ਭੂਰੀ ਦਾ ਭੂਰੀ ਦਾ ਖੇਤ ਨੂੰ। ਦੇਖੋ ਇਹ ਚੀਜ਼ਾਂ ਵੀ ਪਿੰਡਾਂ 'ਚ ਮਿਲਦੀਆਂ ਬਾਈ। ਕੋਈ ਸਾਈਕਲ ਪਰ ਜਾ ਰਿਹਾ, ਕੋਈ ਮੋਟਰਸਾਈਕਲ ਪਰ, ਕੋਈ ਰੇਹੜਾ ਲੈ ਕੇ ਜਾ ਰਿਹਾ, ਕੋਈ ਪੈਦਲ।